ਪਾਣੀ ਵੜਨ ਕਰਕੇ ਜਿਹੜੇ ਖਰਾਬ ਹੋ ਗਏ, ਉਹਦੀ ਰੋਟੀ ਰੋਜੀ ਵਾਸਤੇ ਸਰਕਾਰ ਨੇ ਕੁਝ ਨਹੀਂ ਕੀਤਾ। ਇੱਕ ਤਾਂ ਇਹ ਬਹੁਤ ਚਿੰਤਾ ਵਾਲੀ ਗੱਲ ਹੈ ਕਿ ਸਰਕਾਰ ਨੂੰ ਇਸ ਵਰਗ ਦਾ, ਜਿਹੜਾ ਐਡਾ ਵੱਡਾ ਵਰਗ ਹੈ, ਉਹਦੀ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ। ਉਹਦੇ ਬਾਰੇ ਵੀ ਸਰਕਾਰ ਨੂੰ ਤੁਰੰਤ ਸਪਸ਼ਟ ਕਰਨਾ ਚਾਹੀਦਾ ਕਿ ਉਹਨਾਂ ਬਾਰੇ ਕੀ ਸੋਚਿਆ। ਦੂਜਾ ਇਹ ਕਿ ਜੋ ਹਾਲਾਤ ਅਸੀਂ ਦੇਖਿਆ, ਉਹਦਾ ਅਗਲੀ ਫਸਲ ਵੀ ਉੱਥੇ ਬੀਜਣ ਦਾ ਹਾਲੇ ਤੱਕ ਕੋਈ ਜਿਹੜਾ ਹੈਗਾ ਲੱਗਦਾ ਨਹੀਂ ਕਿ ਜਿਹੜੇ ਉੱਥੇ ਹਾਲਾਤ ਹੈ ਕਿ ਅਗਲੀ ਫਸਲ ਵੀ ਜਿਹੜੀ ਹੈ ਉੱਥੇ ਆਪਾਂ ਕੋਈ ਬੀਜ ਸਕਾਂਗੇ, ਕਿਉਂਕਿ ਅੱਜ ਦੇ ਦਿਨ ਵੀ ਪਾਣੀ ਉੱਥੇ 5-5, 6-6 ਫੁੱਟ ਖੜਾ। ਤੇ ਇਹ ਲੋਕੀ ਜਿਹੜੇ ਵੱਡੇ ਕਰਜ਼ੇ ਲੋਕਾਂ ਨੇ ਚੁੱਕੇ ਹੋਏ ਆ ਬੈਂਕਾਂ ਤੋਂ, ਇਹ ਕਰਜ਼ਾ ਕਿੱਥੇ ਦੇਣਗੇ? ਇਹ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਤੇ ਹੁਣ ਇਹਨਾਂ ਨੂੰ ਵੀ ਬੇਨਤੀ ਕਰਦੇ, ਸਟੇਟ ਗਵਰਨਮੈਂਟ ਨੂੰ ਵੀ, ਕਿ ਘੱਟੋ ਘੱਟ ਜਿਹੜਾ ਤੁਸੀਂ ਪੱਲਿਓਂ ਕੁਝ ਨਹੀਂ ਛੱਡਦੇ ਪਏ, ਜਿਹੜਾ ਕਰਜ਼ਾ ਉਹਨਾਂ ਦਾ ਲਿਆ, ਉਹ ਤਾਂ ਖਰਚੇ ਸਾਰੇ ਉਹਨਾਂ ਦੇ ਹੋ ਗਏ। ਪੂਰੇ ਖਰਚੇ ਕਰਕੇ ਅਖੀਰ ਦੇ ਉੱਤੇ ਫਸਲ ਹੁਣ ਪੱਕ ਕੇ ਤਿਆਰ ਹੋਣ ਵਾਲੀ ਹੈ ਤੇ ਉਦੋਂ ਕੁਦਰਤੀ ਇਹ ਜਿਹੜੇ ਹੜ੍ਹ ਆ ਗਏ। ਤੇ ਹੁਣ ਘੱਟੋ ਘੱਟ ਜਿਹੜਾ ਕਰਜ਼ਾ ਉਹਨਾਂ ਦਾ ਸਾਰਾ, ਉਹ ਤੁਹਾਨੂੰ ਮਾਫ ਕਰਨਾ ਚਾਹੀਦਾ। ਇਸ ਪਾਸੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਇੱਕ ਸ਼ਬਦ ਵੀ ਜਿਹੜਾ ਉਹ ਨਹੀਂ ਕਿਹਾ। ਤੇ ਸਭ ਤੋਂ ਵੱਡਾ ਮਜ਼ਾਕ ਜਿਹੜਾ ਅੱਜ ਮੁੱਖ ਮੰਤਰੀ ਸਾਹਿਬ ਨੇ ਕੀਤਾ, ਕਹਿੰਦੇ ਪਹਿਲਾ ਚੈੱਕ ਇੱਕ ਮਹੀਨੇ ਬਾਅਦ ਤਿਆਰ ਹੋ ਜੂ ਤੇ ਡੇਢ ਮਹੀਨੇ ਬਾਅਦ ਅਸੀਂ ਸਾਰਾ ਦੇ ਦਿਆਂਗੇ। ਦੱਸੋ, ਇੱਕ ਮਹੀਨਾ ਤੁਹਾਨੂੰ ਕਾਹਦੇ ਵਾਸਤੇ ਚਾਹੀਦਾ? ਕੋਈ ਭੁਲੇਖਾ ਹੈ ਕਿ ਕਿਲੋਮੀਟਰਾਂ ਦੇ ਹਿਸਾਬ ਨਾਲ ਮੈਂ ਕਹਿ ਰਿਹਾ ਕਿ ਉੱਥੇ ਤੁਸੀਂ ਜਾ ਕੇ ਖੜੇ ਹੋ ਜਾਓ ਤੇ ਪਤਾ ਲੱਗ ਜਾਏ ਕਿ ਇੰਨੇ ਕਿਲੋਮੀਟਰ ਜਿੰਨੇ ਖੇਤ ਨੇ, ਉਹ 100% ਫਸਲ ਡੈਮੇਜ ਹੋ ਗਈ। ਫਸਲ ਤਾਂ ਲੱਭਦੀ ਨਹੀਂ। ਉਹ ਤਾਂ ਲੋਕੀ ਦੱਸਦੇ ਆ ਵੀ ਆਹ 6 ਫੁੱਟ ਪਾਣੀ ਆ ਤੇ ਥੱਲੇ ਜਿਹੜਾ ਝੋਨਾ ਸੀ, ਫਸਲ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦੀ। ਤੇ ਅੱਜ ਕੱਲ ਤੇ ਜਿਹੜਾ ਹੈਗਾ ਸੈਟਲਾਈਟ ਦੇ ਰਾਹੀਂ ਇਮੇਜਿੰਗ ਕਰਕੇ ਤੇ ਇੱਥੇ ਚੰਡੀਗੜ੍ਹ ਬੈਠੇ ਪਤਾ ਲੱਗ ਜਾਂਦਾ ਵੀ ਕਿੰਨਾ ਕਿੰਨਾ ਪਾਣੀ ਖੇਤਾਂ 'ਚ ਖੜਾ ਤੇ ਕਿੱਥੇ ਫਸਲ ਮਾਰੀ ਗਈ। ਤੇ ਤੁਸੀਂ ਇੱਕ ਮਹੀਨਾ ਜਿਹੜਾ ਇੱਕ ਪੈਸਾ ਵੀ ਤੁਸੀਂ ਅੰਤਰਿਮ ਰਾਹਤ ਲੋਕਾਂ ਨੂੰ ਨਹੀਂ ਦੇ ਰਹੇ, ਤੇ ਦੱਸੋ ਘਰ ਬਾਰ ਲੋਕਾਂ ਦੇ ਕਿੱਦਾਂ ਚੱਲਣਗੇ ਇੱਕ ਮਹੀਨਾ? ਇਹ ਤਾਂ ਮਜ਼ਾਕ ਹੋ ਗਿਆ ਨਾ। ਹਾਲੇ ਪਾਣੀ ਤੁਸੀਂ ਬੰਨਾਂ ਦੇ ਵਿੱਚ ਐਡੇ ਐਡੇ ਵੱਡੇ ਪਾੜ ਪਏ, ਅਸੀਂ ਦੇਖ ਕੇ ਆਏ ਹਾਂ ਕਿ ਪਾਣੀ ਹਾਲੇ ਉਸੇ ਤਰ੍ਹਾਂ ਹੀ ਜਿੱਥੇ ਦਰਿਆਵਾਂ ਦਾ ਲੈਵਲ ਉੱਤੇ ਆ, ਪਾਣੀ ਉਸੇ ਤਰ੍ਹਾਂ ਹੀ ਖੇਤਾਂ 'ਚ ਜਾ ਰਿਹਾ। ਤੇ ਇੱਕ ਮਹੀਨੇ ਲੋਕਾਂ ਦਾ ਗੁਜ਼ਾਰਾ ਕਿਵੇਂ ਚੱਲੇਗਾ? ਇਹ ਬਹੁਤ ਵੱਡਾ ਕੋਝਾ ਮਜ਼ਾਕ ਹੈ ਸਰਕਾਰ ਦਾ ਲੋਕਾਂ ਦੇ ਨਾਲ। ਤੁਸੀਂ ਅੰਤਰਿਮ ਰਾਹਤ ਜਿਹੜੀ ਦੇਣੀ ਹੈ, ਉਹ ਤਾਂ ਇਮੀਡੀਏਟਲੀ ਲੋਕਾਂ ਦੇ ਖਾਤੇ 'ਚ ਪਾਓ। ਜਿਹੜੇ ਖੇਤ ਮਜ਼ਦੂਰ ਹੈ, ਉਹਨਾਂ ਦੇ ਵੀ ਖਾਤੇ 'ਚ ਕੁਝ ਪਾਓ, ਵੀ ਤਾਂ ਜੋ ਜਿਹੜਾ ਘਰ ਬਿਲਕੁਲ ਖੜ ਗਿਆ, ਕੁਛ ਨਾ ਕੁਛ ਉਹਨਾਂ ਘਰਾਂ ਦੇ ਵਿੱਚ ਜਿਹੜਾ ਉਹ ਕੰਮ ਜਿਹੜਾ ਉਹ ਅੱਗੇ ਵਧ ਸਕੇ। ਇਹ ਬਹੁਤ ਵੱਡੀ ਗੱਲ।
ਦੂਜੀ ਗੱਲ ਹੈ ਕਿ ਜਿਵੇਂ ਮੈਂ ਕਹਿ ਰਿਹਾ, ਧੁੱਸੀ ਬੰਨ੍ਹ ਏਡੇ ਏਡੇ ਵੱਡੇ ਪਾੜੇ ਪਏ ਆ। ਕਈ ਥਾਵਾਂ ਤੇ ਸੰਤ ਮਹਾਂਪੁਰਖ, ਕਈ ਥਾਵਾਂ ਤੇ ਸਥਾਨਕ ਲੋਕੀ ਇਕੱਠੇ ਹੋ ਕੇ, ਨੌਜਵਾਨ ਆਪ, ਉਹਨਾਂ ਨੇ ਕੁਝ ਜਿਹੜੀਆਂ ਵੱਡੇ ਪਾੜ ਪਏ ਸੀ ਧੁੱਸੀ ਬੰਨ੍ਹ ਦੇ ਵਿੱਚ, ਕੁਝ ਥਾਵਾਂ ਤੇ ਲੋਕਾਂ ਨੇ ਬੰਨ੍ਹ ਲਾਏ, ਪਰ ਹਾਲੇ ਬਹੁਤ ਥਾਵਾਂ ਨੇ ਜਿੱਥੋਂ ਪਾਣੀ ਉਸੇ ਤਰ੍ਹਾਂ ਚੱਲ ਰਿਹਾ। ਉਹਦਾ ਕੀ ਬਣੇਗਾ ਜੀ ਮੁੱਖ ਮੰਤਰੀ ਸਾਹਿਬ? ਕੋਈ ਪਲਾਨ ਹੈ ਸਰਕਾਰ ਦੀ? ਕੋਈ ਪੈਸਾ ਜਾਰੀ ਕੀਤਾ ਇਰੀਗੇਸ਼ਨ ਡਿਪਾਰਟਮੈਂਟ ਨੂੰ? ਕਿੰਨਾ ਸਮਾਂ ਇਹਨਾਂ ਬੰਨ੍ਹਾਂ ਨੂੰ ਲੱਗੇਗਾ? ਜੇ ਹੋਰ ਜਿਵੇਂ ਬਾਰਿਸ਼ਾਂ ਦੀ ਜਿਹੜੀ ਹੈ ਮੌਸਮ ਵਿਭਾਗ ਵੱਲੋਂ ਆ ਰਹੀ ਹੈ ਚੇਤਾਵਨੀ ਕਿ ਫੇਰ ਬਾਰਿਸ਼ਾਂ ਹੋ ਸਕਦੀਆਂ, ਤੇ ਉਹਨਾਂ ਦਿਨਾਂ ਦੇ ਵਿੱਚ ਲੋਕੀ, ਉਹਨਾਂ ਦਾ ਦੁਬਾਰਾ ਕੀ ਬਣੇਗਾ ਜਿਨ੍ਹਾਂ ਦੇ ਪਹਿਲਾਂ ਇੰਨੀ ਮਾਰ ਪਈ ਹੈ? ਇਸ ਕਰਕੇ ਸਰਕਾਰ ਨੇ ਇਸ ਵੇਲੇ ਮੈਂ ਸਮਝਦਾ ਕਿ ਇੰਨੀ ਬੇਰੁਖੀ ਦਿਖਾਈ ਹੈ ਕਿ ਨਾ ਕੇਂਦਰ ਕੋਲੇ ਪ੍ਰੋਪਰਲੀ Punjab ਦਾ ਕੇਸ ਪੇਸ਼ ਕੀਤਾ, ਪ੍ਰਧਾਨ ਮੰਤਰੀ ਕੋਲੇ ਚੱਲ ਕੇ ਜਾਣਾ ਚਾਹੀਦਾ ਸੀ, ਵਿੱਤ ਮੰਤਰੀ ਸਾਹਿਬ ਨੂੰ ਆਪ, ਤੇ ਉੱਥੇ ਇਕੱਲਾ ਜਿਹੜਾ ਇੱਕ ਮੰਤਰੀ ਜਿਹੜਾ ਮੁੰਨੀਆਂ ਸਾਹਿਬ ਨੂੰ ਭੇਜ ਦਿੱਤਾ, ਤੇ ਜੇ ਨਾਲ ਵਿੱਤ ਮੰਤਰੀ ਸਾਹਿਬ ਚਲੇ ਜਾਂਦੇ ਤੇ ਘੱਟੋ ਘੱਟ ਆ ਜਿਹੜਾ ਉੱਥੇ ਰੌਲਾ ਤਾਂ ਕਲੀਅਰ ਹੁੰਦਾ ਨਾ ਕਿ ਫੰਡ ਤੁਹਾਡੇ ਕੋਲੇ ਕਿੰਨਾ ਪਿਆ, ਕਿੰਨਾ ਨਹੀਂ ਪਿਆ। ਪਰ ਕਿਉਂਕਿ ਮਕਸਦ ਇਹ ਨਹੀਂ ਸੀ ਕਿ Punjab ਦੇ ਲੋਕਾਂ ਵਾਸਤੇ ਕੁਝ ਲੈਣਾ, ਸਾਹਿਬ ਇੱਥੇ ਪ੍ਰੈਸ ਕਾਨਫਰੰਸਾਂ ਕਰੀ ਜਾਂਦੇ ਆ, ਜਿੱਥੋਂ ਪੈਸਾ ਮਿਲਣਾ ਸੀ ਉੱਥੇ ਇਕੱਲਾ ਦੂਜੇ ਮੰਤਰੀ ਸਾਥੀ ਦੀ ਡਿਊਟੀ ਲਾ ਦਿੱਤੀ। ਇੱਥੋਂ ਸਰਕਾਰ ਦੀ ਜਿਹੜੀ ਨੀਅਤ ਆ ਕਿ ਉਹ Punjab ਦੀ ਜਨਤਾ ਨੂੰ ਜਿਹੜਾ ਹੈਗਾ ਬਰਬਾਦ ਕਰਨਾ ਚਾਹੁੰਦੀ ਹੈ। ਜਿਹੜਾ ਲੈਂਡ ਪੂਲਿੰਗ ਦੇ ਉੱਤੇ Punjab ਦੇ ਲੋਕਾਂ ਨੇ ਕੇਜਰੀਵਾਲ ਦੇ ਖਿਲਾਫ ਔਰ ਇਹਨਾਂ ਦੀ ਦਿੱਲੀ ਵਾਲਿਆਂ ਦੀ ਟੀਮ ਦੇ ਖਿਲਾਫ ਆਵਾਜ਼ ਉਠਾਈ ਸੀ, ਉਹਦਾ ਬਦਲਾ ਨਾ ਸਾਡੇ ਕੋਲੋਂ ਲਓ, Punjab ਦੇ ਲੋਕਾਂ ਕੋਲੋਂ। ਉਹਦਾ ਸਾਡਾ ਇੱਕ ਸਹੀ ਮੁੱਦੇ ਦੇ ਉੱਤੇ ਸਹੀ ਸਟੈਂਡ ਸੀ, ਤੇ ਤੁਸੀਂ ਹੁਣ ਇਸ ਹੱਦ ਤੱਕ ਚਲੇ ਗਏ ਕਿ ਜਨਤਾ ਇੰਨੀ ਵੱਡੀ ਮਾਰ ਝੱਲ ਰਹੀ ਹੈ ਤੇ ਤੁਸੀਂ ਜਨਤਾ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਆ ਉਹ ਤਮਾਸ਼ੇ ਕਰ ਰਹੇ। ਇੱਕ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸਿਹਤ ਪੱਖੋਂ ਬਹੁਤ ਵੱਡੀ ਚਿੰਤਾ ਆਉਣ ਵਾਲੇ ਸਮੇਂ ਦੇ ਵਾਸਤੇ ਖੜੀ ਹੈ। ਪਰ ਅਸੀਂ ਵੀ ਇੰਨਾ ਘੁੰਮਦੇ ਹਾਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਕੋਈ ਸਰਕਾਰ ਦੀ ਪਲੈਨਿੰਗ ਨਜ਼ਰ ਨਹੀਂ ਆਉਂਦੀ ਹੈਲਥ ਡਿਪਾਰਟਮੈਂਟ ਦੀ। ਠੀਕ ਹੈ ਕਿ ਐਸਜੀਪੀਸੀ ਦੀਆਂ ਟੀਮਾਂ ਉੱਥੇ ਚੱਲ ਰਹੀਆਂ, ਵੈਟਰਨਰੀ ਦੀਆਂ ਜਿਹੜੀਆਂ ਟੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ, ਉਹ ਆਪੋ ਆਪਣਾ ਕੰਮ ਕਰ ਰਹੇ ਆ। ਕੁਝ ਹੋਰ ਜਥੇਬੰਦੀਆਂ ਮੈਡੀਕਲ ਸਹੂਲਤਾਂ, ਮੈਡੀਕਲ ਕੈਂਪ ਉੱਥੇ ਆਪਣੀ ਮਿਹਨਤ ਨਾਲ ਲੋਕਾਂ ਦੀ ਸਹੂਲਤ ਵਾਸਤੇ ਲਗਾ ਰਹੇ ਆ, ਉਹਨਾਂ ਦਾ ਧੰਨਵਾਦ ਹੈ ਸਾਰਿਆਂ ਦਾ। ਪਰ ਜਿਹੜਾ ਸਰਕਾਰ ਦੇ ਪੱਧਰ ਦੇ ਉੱਤੇ ਨਜ਼ਰ ਆਉਣਾ ਚਾਹੀਦਾ, ਅਸੀਂ ਉੱਥੇ ਘੁੰਮਦੇ ਆ, ਕੋਈ ਵੀ ਸਰਕਾਰ ਦੀ ਤਿਆਰੀ ਨਹੀਂ ਨਜ਼ਰ ਆਉਂਦੀ, ਜਿਹੜੀ ਵੱਡੇ ਖਤਰੇ ਵਾਲੇ ਪਾਸੇ ਇਸ਼ਾਰਾ ਕਰਦੀ ਹੈ, ਕਿਉਂਕਿ ਪਾਣੀ ਦੀਆਂ ਵੀ ਬਹੁਤ ਸਾਰੀਆਂ ਬਿਮਾਰੀਆਂ ਇਹਨਾਂ ਦਿਨਾਂ 'ਚ ਹੁੰਦੀਆਂ, ਮੱਛਰ ਵੀ ਪੈਦਾ ਹੋਣਾ, ਡੇਂਗੂ ਦਾ ਵੀ ਵੱਡਾ ਖਤਰਾ ਇਹਨਾਂ ਦਿਨਾਂ 'ਚ ਹੁੰਦਾ, ਹੋਰ ਵੀ ਜਿਹੜੀਆਂ ਵਾਟਰ ਬੋਰਨ ਡਿਸੀਜ਼ਸ, ਬਹੁਤ ਵੱਡੇ ਐਪੀਡੈਮਿਕ ਦਾ ਖਤਰਾ ਹੁੰਦਾ। ਸਰਕਾਰ ਉਹਦੇ ਵਾਸਤੇ ਸੁਚੇਤ ਨਹੀਂ ਹੈ। ਸਰਕਾਰ ਨੂੰ ਸਾਰੇ ਸਟੈਪ ਉਸ ਪਾਸੇ ਲੈਣੇ ਚਾਹੀਦੇ।
ਔਰ ਜਿਹੜਾ ਅੱਗੇ ਡੰਗਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਬੜੇ ਪਸ਼ੂ ਮਾਰੇ ਗਏ। ਆ ਮੈਂ ਮੁਆਵਜ਼ਾ ਦੇਖ ਰਿਹਾ ਸੀ ਤੇ ਇਹਨਾਂ ਨੂੰ ਪੁੱਛੋ ਵੀ ਹੁਣ ਮੱਝ ਲੈਣ ਜਾਣਾ ਹੋਵੇ ਤੇ ਉਹਦੀ ਕੀਮਤ ਕਿੰਨੀ ਹੁੰਦੀ ਹੈ, ਤੇ ਇੰਨੇ 'ਚ ਜਿਹੜਾ ਦੁੱਧ ਦਿੰਦਾ ਪਸ਼ੂ ਹੈ ਉਹ ਇੰਨੇ 'ਚ ਆ ਜਾਏਗਾ? ਜੋ ਇਹਨਾਂ ਨੇ ਕਿਹਾ, ਇਹ ਵੀ ਕਿਹੜਾ ਇਹਨਾਂ ਨੇ ਦੇ ਦੇਣਾ? ਪਰ ਕੁਝ ਕਹਿਣ ਲੱਗਿਆ ਵੀ ਸੋਚਣਾ ਚਾਹੀਦਾ ਕਿ ਅੱਜ ਕੱਲ੍ਹ ਕੀਮਤ ਹੈ ਕੀ ਹੈ ਤੇ ਕਿਵੇਂ ਉਹਦਾ ਘਰ ਜਿਹੜਾ ਉਹ ਪੂਰਾ ਹੋਏਗਾ। ਔਰ ਜਿਹੜਾ ਵੈਕਸੀਨੇਸ਼ਨ ਪਸ਼ੂਆਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ Vice Chancellor Punjab Agriculture University Ludhiana ਦਾ ਵੀ ਸਟੇਟਮੈਂਟ ਸੀ ਕਿ ਇਸ ਤੋਂ ਬਾਅਦ ਬੈਕਟੀਰੀਅਲ ਇਨਫੈਕਸ਼ਨ ਵੀ, ਹੋਰ ਵੀ ਜਾਨਵਰਾਂ ਦੇ ਬਹੁਤ ਸਾਰੇ ਇਨਫੈਕਸ਼ਨ ਜਿਹੜੇ ਆ ਉਹ ਫੈਲਣ ਦਾ ਖਤਰਾ ਹੁੰਦਾ। ਦੁੱਧ ਦੀ ਕੁਆਲਿਟੀ ਵੀ ਕਈ ਚੀਜ਼ਾਂ ਦੇ ਨਾਲ ਸਫਰ ਕਰਦੀ ਹੈ। ਇਸ ਕਰਕੇ ਹੈਲਥ ਹੈਜ਼ਰਡ ਇਹ ਚੀਜ਼ਾਂ ਬਣ ਸਕਦੀਆਂ, ਪਰ ਉਹਦੇ ਵਾਸਤੇ ਵੱਡੇ ਫੰਡ ਦੀ ਲੋੜ ਹੈ। ਉਹ ਸਰਕਾਰ ਕਿਸੇ ਵੀ ਤਰੀਕੇ ਨਾਲ ਵੈਟਰਨਰੀ ਡਿਪਾਰਟਮੈਂਟ ਨੂੰ ਤੇ ਨਾ ਸਿਹਤ ਡਿਪਾਰਟਮੈਂਟ ਨੂੰ, ਕਿਸੇ ਨੂੰ ਵੀ ਮੁਹੱਈਆ ਜਿਹੜੀ ਆ ਉਹ ਨਹੀਂ ਕਰਵਾ ਪਾ। ਇਸ ਕਰਕੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਕੇਂਦਰ ਸਰਕਾਰ ਨੂੰ, ਵੀ ਆਹ ਜਿਹੜਾ ਤੁਸੀਂ ਰੇੜਕਾ ਪਾ ਕੇ ਬਹਿ ਗਏ ਨਾ 12,000 ਕਰੋੜ ਦਾ, ਇਹਦੇ ਨਾਲ ਕਿਰਪਾ ਕਰਕੇ Punjab ਦਾ ਨੁਕਸਾਨ ਜਿਹੜਾ ਉਹ ਨਾ ਕਰੋ। Punjab ਹਮੇਸ਼ਾ ਹਰ ਔਖੇ ਵੇਲੇ ਦੇਸ਼ ਦੇ ਨਾਲ ਖੜਾ, ਭਾਵੇਂ ਉਹ ਖੇਤੀ ਦੇ ਉਦੋਂ ਅਨਾਜ ਦੀ ਘਾਟ ਸੀ ਤੇ ਉਦੋਂ ਵੀ ਆਪਣਾ ਨੁਕਸਾਨ ਕਰਕੇ ਕਿਸਾਨ ਨੇ ਖੇਤੀ ਦੇ ਅਨਾਜ ਭੰਡਾਰ ਭਰੇ। ਤੇ ਜੇ ਸਰਹੱਦ ਦੇ ਉੱਤੇ ਕੋਈ ਜੰਗ ਲੱਗਦੀ ਹੈ ਤੇ ਉੱਥੇ ਵੀ ਸਾਰੇ ਇਹ ਬਾਰਡਰ ਦੇ ਲੋਕ ਹੁੰਦੇ ਆ ਜਿਹੜੇ ਛਾਤੀਆਂ ਡਾਹ ਕੇ ਉੱਥੇ ਖੜਦੇ ਆ, ਪੰਜਾਬੀ ਬਹਾਦਰਾਂ ਵਾਂਗੂ ਖੜਦੇ ਆ। ਤੇ ਏਡੀ ਵੱਡੀ ਸਜ਼ਾ ਜਿਹੜੀ ਆ ਹੁਣ Punjab ਨੂੰ ਦੋਨੇ ਸਰਕਾਰਾਂ ਰਲ ਕੇ ਨਾ ਦੇਣ। ਇਸ ਕਰਕੇ ਤੁਰੰਤ ਫੰਡ ਜਿਹੜੇ ਆ ਉਹ ਰਿਲੀਜ਼ ਕੀਤੇ ਜਾਣ, ਇੰਟਰਮ ਰਿਲੀਫ, ਅੰਤਰਮ ਰਾਹਤ ਤੁਰੰਤ ਦਿੱਤੀ ਜਾਵੇ, ਧੁੱਸੀ ਬੰਨਾਂ ਦੇ ਪਾੜ ਜਿਹੜੇ ਆ ਉਹ ਤੁਰੰਤ ਪੂਰੇ ਜਾਣ ਤੇ ਜਿਹੜਾ ਮੁਆਵਜ਼ਾ ਜੋ ਲੋਕਾਂ ਦਾ ਬਣਦਾ ਉਹ ਦਿੱਤਾ ਜਾਵੇ, ਪਾਣੀ ਕੱਢਣ ਦੇ ਪ੍ਰਬੰਧ ਕੀਤੇ ਜਾਣ। ਇਹ ਸਾਡੀ ਸਾਰਿਆਂ ਦੀ ਅੱਜ ਦੋਨਾਂ ਸਰਕਾਰਾਂ ਨੂੰ ਜਿਹੜੀ ਹੈ ਉਹ ਬੇਨਤੀ ਹੈ, ਕਿਉਂਕਿ ਨਹੀਂ ਤਾਂ ਫਿਰ ਲੋਕਾਂ ਕੋਲ ਇੱਕੋ ਹੀ ਤਰੀਕਾ ਹੁੰਦਾ ਕਿ ਜੇ ਇਸ ਹਾਲਤ ਦੇ ਵਿੱਚ ਵੀ ਲੋਕਾਂ ਨਾਲ ਨਹੀਂ ਖੜੋਗੇ ਤੇ ਫਿਰ ਤੁਹਾਨੂੰ ਵੀ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਫਿਰ ਉਹਦੇ ਵਾਸਤੇ ਵੀ ਤਿਆਰ ਹੋ ਜਾਓ। ਇਸ ਕਰਕੇ ਬੈਟਰ ਹੈ ਕਿ ਤੁਸੀਂ ਆਪਣਾ ਰੋਲ ਜਿਹੜਾ ਉਹ ਪਲੇ ਕਰੋ। ਕੋਈ ਹੋਰ ਕੋਈ ਤੁਹਾਡਾ ਹੁਕਮ ਹੈ ਤਾਂ।
ਚੀਮਾ ਸਾਹਿਬ, ਇੱਕ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੀਜ ਦੇਣ ਦੀ ਗੱਲ ਕੀਤੀ ਸੀ, ਬੀਜ ਵੰਡਣ ਦੀ ਗੱਲ ਕੀਤੀ ਸੀ, ਮੁੱਖ ਮੰਤਰੀ ਕਹਿੰਦੇ ਨਕਲੀ ਬੀਜ ਇਹਨਾਂ ਦੇ ਵੰਡ ਦੇਣੇ ਨੇ। ਇਹਨਾਂ ਦੇ ਸਰਕਾਰ ਦੇ ਸਮਾਂ ਹੋਇਆ ਬੀਜ ਘੁਟਾਲਾ ਹਜੇ ਵੀ ਜਾਂਚ ਦੇ ਘੇਰੇ ਦੇ ਵਿੱਚ ਹੈ। ਕਹਿੰਦੇ ਤੋਤਾ ਸਿੰਘ ਮੈਮੋਰੀਅਲ ਬੀਜ ਨਾ ਵੰਡ ਦੇਣ ਤੇ ਬਚ ਕੇ ਰਹੋ ਇਹਨਾਂ ਤੋਂ।
ਦੇਖੋ, ਗੱਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਸੱਚੇ ਦਿਲੋਂ ਕਿਸਾਨੀ ਦੀ ਸੇਵਾ ਦੇ ਵਿੱਚ, ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਦੇ ਵਿੱਚ, ਖੇਤ ਮਜ਼ਦੂਰਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ।
ਜਦੋਂ ਕੋਈ ਸੂਬੇ ਦਾ ਮੁੱਖ ਮੰਤਰੀ ਬਣ ਜਾਂਦਾ ਨਾ, ਤੇ ਕੋਈ ਵੀ ਇਹਨਾਂ ਵੱਡੀਆਂ ਮੁਸੀਬਤਾਂ ਦੇ ਵਿੱਚ ਹਿੱਸਾ ਪਾ ਰਿਹਾ ਹੋਵੇ ਤੇ ਉਹਦੇ ਮੂੰਹ ਤੋਂ ਦੋ ਸ਼ਬਦ ਘੱਟੋ ਘੱਟ ਐਪਰੀਸ਼ੀਏਸ਼ਨ ਦੇ ਜੇ ਨਾ ਨਿਕਲਣ, ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਚੁੱਪ ਰਹਿਣਾ ਉਹ ਤੋਂ ਹਜ਼ਾਰ ਗੁਣਾ ਬੈਟਰ ਹੋਏਗਾ, ਕਿਉਂਕਿ ਫਰਜ਼ ਤਾਂ ਤੁਹਾਡਾ ਬਣਦਾ ਕਿ ਭਾਵੇਂ ਕੋਈ ਦੂਜੀ ਸਟੇਟ ਚੋਂ ਆ ਕੇ, ਭਾਵੇਂ ਇੱਕ ਟਰਾਲੀ ਕੋਈ ਆ ਕੇ ਰਾਸ਼ਨ ਦੀ ਦੇ ਰਿਹਾ, ਭਾਵੇਂ ਕੋਈ ਤੂੜੀ ਦੀ ਟਰਾਲੀ ਲੈ ਕੇ ਕਿਤੇ ਜਾ ਰਿਹਾ, ਤੇ ਤੁਸੀਂ ਸਾਰਿਆਂ ਦੀਆਂ ਸੇਵਾਵਾਂ ਐਕਨਾਲਜ ਕਰੋ। ਕੰਮ ਇਹ ਤੁਹਾਡਾ ਸੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਐਸਜੀਪੀਸੀ ਕਰ ਰਹੀ ਹੈ, ਧਾਰਮਿਕ ਜਥੇਬੰਦੀਆਂ ਕਰ ਰਹੀਆਂ। ਉੱਥੇ ਮੈਂ ਦੇਖਿਆ ਕਾਰ ਸੇਵਾ ਵਾਲੇ ਮਹਾਂਪੁਰਖ ਬੰਨਾਂ ਦੇ ਉੱਤੇ, ਕੱਲ ਆਪ ਮੈਂ ਬੈਠੇ ਦੇਖਿਆ ਵਿਚਾਰੇ ਇੰਨੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਰੇਤਾਂ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ, ਤੇ ਮੁੱਖ ਮੰਤਰੀ ਸਾਹਿਬ ਦੇ ਮੂੰਹ ਤੋਂ ਇਦਾਂ ਦੀਆਂ ਗੱਲਾਂ ਸ਼ੋਭਦੀਆਂ ਨਹੀਂ। ਜੇ ਇਹ ਗੱਲਾਂ ਸਰਕਾਰ ਕਰ ਦਿੰਦੀ ਕਿ ਅਸੀਂ ਹਾਈ ਕੁਆਲਿਟੀ ਦਾ ਬੀਜ ਦੇਵਾਂਗੇ, ਤੇ ਸ਼ਾਇਦ ਸਾਨੂੰ ਲੋੜ ਹੀ ਨਾ ਪੈਂਦੀ ਮਿਹਨਤ ਕਰਨ ਦੀ। ਇਸ ਕਰਕੇ ਤੁਸੀਂ ਬੈਟਰ ਕੁਆਲਿਟੀ ਦਾ ਦੇ ਦਿਓ, ਅਸੀਂ ਤੁਹਾਨੂੰ ਕਦੋਂ ਰੋਕਦੇ ਹਾਂ? ਤੁਹਾਡਾ ਤਾਂ ਡਿਊਟੀ ਬਣਦੀ ਹੈ।
ਬਾਗੀਆਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ
ਲਾਲਪੁਰਾ ਸਾਹਿਬ, ਅਮਰਿੰਦਰ ਸਿੰਘ ਲਾਲਪੁਰਾ ਨੇ, ਉਹਨਾਂ ਨੂੰ 4 ਸਾਲ ਦੀ ਸਜ਼ਾ ਹੋਈ ਹੈ ਪੁਰਾਣੇ ਕੇਸ ਦੇ ਵਿੱਚ।
ਦੇਖੋ, ਇਹ ਆਮ ਆਦਮੀ ਪਾਰਟੀ ਦਾ ਕੋਈ ਪਹਿਲਾ ਐਮਐਲਏ ਤਾਂ ਹੈ ਨਹੀਂ, ਕਿੰਨਿਆਂ ਨੂੰ ਹੀ ਜਿਹੜੀ ਹੈ ਸਜ਼ਾ ਪਹਿਲਾਂ ਹੋ ਚੁੱਕੀ ਹੈ। ਪਰ ਜਿਸ ਕੇਸ ਦੇ ਵਿੱਚ ਲਾਲਪੁਰਾ ਸਾਹਿਬ ਨੂੰ, ਇਹਨਾਂ ਨੂੰ ਸਜ਼ਾ ਹੋਈ ਹੈ, ਉਹ ਬੜੀ ਸ਼ਰਮਨਾਕ ਗੱਲ ਹੈ ਕਿ ਦਲਿਤ ਪਰਿਵਾਰ ਦੀ ਇੱਕ ਲੜਕੀ ਦੇ ਛੇੜਖਾਨੀ ਦੇ ਦੋਸ਼ ਜਿਹੜੇ ਆ ਉਹ ਸਾਬਤ ਹੋਏ, ਉਹਨੂੰ ਹਰਾਸ ਕਰਨ ਦੇ ਦੋਸ਼ ਅੱਜ ਅਦਾਲਤ ਵਿੱਚ ਸਾਬਤ ਹੋਏ ਆ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਦਾ ਵੀ ਆਹ ਤੋਹਫੇ ਦਿੱਤੇ ਸੀ Punjab ਨੂੰ? ਇੱਕ ਤੋਂ ਬਾਅਦ ਇੱਕ ਨਵਾਂ ਕੇਸ ਜਿਹੜਾ ਹੈਗਾ ਉਹ ਇਹਨਾਂ ਦੇ ਐਮਐਲਏ ਦੇ ਖਿਲਾਫ ਨਿਕਲਦਾ। ਇਹੀ ਤਾਂ ਹੁਣ ਬਦਲਾਅ ਆ ਜਿਹਦਾ ਲੋਕਾਂ ਨੇ ਆ ਥੋੜੇ ਆਉਣ ਵਾਲੇ ਸਾਲ ਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ। ਬਹੁਤ ਮੰਦਭਾਗੀ ਗੱਲ ਹੈ। ਠੀਕ ਹੈ, ਅਦਾਲਤ ਨੇ ਵਧੀਆ ਫੈਸਲਾ ਕੀਤਾ ਤੇ 12 ਸਾਲਾਂ ਬਾਅਦ ਉਸ ਲੜਕੀ ਨੂੰ ਜਿਹੜਾ ਇਨਸਾਫ ਮਿਲਿਆ, ਬੜੀ ਚੰਗੀ ਗੱਲ ਹੈ, ਪਰ ਇਹ ਨਾਲ ਇਹਨਾਂ ਦਾ ਅਸਲੀ ਚਿਹਰਾ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਵੀ ਇਹਦੇ ਨਾਲ ਐਕਸਪੋਜ਼ ਹੈ।
ਬਾਗੀਆਂ ਦੇ ਐਲੀਗੇਸ਼ਨਾਂ ਨੂੰ ਲੈ ਕੇ ਕੀ ਕਹੋਗੇ ਜੀ? ਉਹ ਕਹਿੰਦੇ ਗੋਲਕਾਂ ਦੇ ਪੈਸੇ ਜਿਹੜੇ ਨੇ ਹੁਣ ਲੋਕਾਂ ਨੂੰ ਵੰਡੀ ਜਾਂਦੇ ਨੇ ਔਰ ਜਿਹੜਾ ਗੁਰਬਾਣੀ ਦਾ ਪਾਠ ਹੁੰਦਾ ਸੀ, ਕਹਿੰਦੇ ਉਸ ਦਾ ਜਿਹੜਾ ਨੇ ਇਹਨਾਂ ਨੇ ਟੈਲੀਕਾਸਟ ਕਰਾਇਆ, ਉਸ ਦੀ ਜਿਹੜੀ ਟੀਆਰਪੀ ਖੱਟੀ, ਕਹਿੰਦੇ ਉਸ ਦਾ ਪੈਸਾ ਵੰਡੀ ਜਾਂਦੇ ਨੇ।
ਦੇਖੋ, ਗੱਲ ਇਹ ਨਾ, ਮੈਂ ਤਾਂ ਇਹੀ ਗੱਲ ਕਰਦਾ ਨਾ ਵੀ ਤੁਸੀਂ ਦੇਖੋ ਵੀ ਇੱਕ ਪਾਸੇ ਧੰਨਵਾਦ ਹੈ, ਅੱਜ Punjab ਦੇ ਵਿੱਚ ਜਿਹੜੀ ਸਭ ਤੋਂ ਵੱਡੀ ਬਿਪਤਾ, ਵੱਡਾ ਸੰਕਟ ਹੜ੍ਹਾਂ ਕਰਕੇ ਬਣਿਆ ਹੋਇਆ, ਉਹਦੇ ਸਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਇੱਕ ਗੇੜਾ ਸਾਰੇ ਹੜ੍ਹ ਅਫੈਕਟਡ ਏਰੀਏ ਦਾ Punjab ਦੇ ਸਾਰੇ ਉਹਨਾਂ ਹਲਕਿਆਂ ਦਾ ਕਰ ਚੁੱਕੇ ਆ ਜਿੱਥੇ ਜਿੱਥੇ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਹੈ।
ਔਰ ਹੁਣ ਪਾਰਟੀ ਨੇ ਹਰ ਜ਼ਿਲ੍ਹੇ ਵਾਸਤੇ ਦੋ ਦੋ, ਤਿੰਨ ਤਿੰਨ ਸੀਨੀਅਰ ਲੀਡਰ ਸਾਹਿਬਾਨ ਦੀਆਂ ਟੀਮਾਂ ਬਣਾਈਆਂ, ਜਿਹੜੀਆਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਉੱਥੇ ਜੋ ਕੁਝ ਨੁਕਸਾਨ ਹੋਇਆ, ਜ਼ਮੀਨੀ ਹਕੀਕਤਾਂ ਦੀ ਘੋਖ ਕਰਕੇ ਤੇ ਰਿਪੋਰਟ ਤਿਆਰ ਕਰ ਰਹੀਆਂ, ਜਿਹਦੇ ਆਧਾਰ ਦੇ ਉੱਤੇ ਅਸੀਂ ਫੈਸਲਾ ਜਿਹੜਾ ਕਰਾਂਗੇ ਕਿ ਕਿਸ ਤਰੀਕੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ। ਕੱਲ੍ਹ ਮੈਂ ਵੀ, ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਡੇ ਮੁੱਖ ਸਪੋਕਸਪਰਸਨ ਹੈ, ਮੇਰੇ ਨਾਲ ਬੈਠੇ ਆ। ਕੱਲ੍ਹ ਅਸੀਂ ਵੀ ਸਾਰਾ ਦਿਨ ਅਜਨਾਲਾ ਦੇ ਵਿੱਚ ਔਰ ਰਾਜਾ ਸਾਂਸੀ ਵਿਧਾਨ ਸਭਾ ਹਲਕੇ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਲਾਇਆ। ਔਰ ਇੰਨੀ ਮਾੜੀ ਹਾਲਤ ਹੈ ਅੱਜ ਦੀ ਡੇਟ ਦੇ ਵਿੱਚ ਵੀ ਕਿ 40-50 ਕਿਲੋਮੀਟਰ ਦਾ ਅਸੀਂ ਅਜਨਾਲੇ ਦਾ ਸਾਰਾ ਇਲਾਕਾ ਘੁੰਮ ਕੇ ਦੇਖਿਆ। 100 ਤੋਂ ਵੱਧ ਇਹੋ ਜਿਹੇ ਪਿੰਡ ਨੇ ਜਿੱਥੇ ਅੱਜ ਵੀ 4-4 ਫੁੱਟ, 5-5 ਫੁੱਟ ਪਾਣੀ ਜ਼ਿਆਦਾਤਰ ਜਗ੍ਹਾ ਦੇ ਉੱਤੇ ਖੜ੍ਹਾ, ਘਰਾਂ ਦੇ ਵਿੱਚ 6-6 ਫੁੱਟ, 7-7 ਫੁੱਟ ਪਾਣੀ ਪਹਿਲਾਂ ਵਗ ਚੁੱਕਿਆ ਔਰ 100% ਫਸਲ ਜਿਹੜੀ ਹੈ ਜਿੱਥੇ ਤਬਾਹ ਹੋ ਚੁੱਕੀ ਹੈ। ਧੁੱਸੀ ਬੰਨ੍ਹ ਦੇ ਵਿੱਚ ਵੱਡੇ ਪਾੜ ਪਏ ਹੋਏ ਆ। ਅੱਜ ਤੱਕ ਪਾਣੀ ਦਰਿਆਵਾਂ ਦੇ ਵਿੱਚੋਂ ਖੇਤਾਂ ਦੇ ਵਿੱਚ ਉਸੇ ਤਰ੍ਹਾਂ ਲਗਾਤਾਰ ਜਿਹੜਾ ਉਹ ਵਗ ਰਿਹਾ। ਇਹੀ ਹਾਲਤ 14-15 ਪਿੰਡਾਂ ਦੀ ਰਾਜਾ ਸਾਂਸੀ ਹਲਕੇ ਦੇ ਵਿੱਚ। ਪਰ ਅਜਨਾਲਾ ਅਸੀਂ ਦੇਖਿਆ ਕਿ Punjab ਦੇ ਵਿੱਚ ਜਿਹੜੇ ਵਰਸਟ ਅਫੈਕਟਡ ਏਰੀਆ, ਉਹਦੇ ਵਿੱਚ ਅਜਨਾਲਾ ਸਭ ਤੋਂ ਉੱਪਰ ਆਉਂਦਾ। ਬਹੁਤ ਵੱਡਾ ਨੁਕਸਾਨ, ਚਾਹੇ ਪਿੰਡ ਹੈ, ਚਾਹੇ ਕਸਬਾ ਹੈ, ਸਾਰੇ ਥਾਵਾਂ ਦੇ ਉੱਤੇ ਹੋਇਆ। ਇਸ ਕਰਕੇ ਸਾਡੀਆਂ ਟੀਮਾਂ, ਕੁਝ ਲੀਡਰ ਅੱਜ ਗਏ ਆ, ਕੁਝ ਕੱਲ੍ਹ ਜਾਣਗੇ। ਦੋ ਤਿੰਨ ਦਿਨਾਂ ਦੇ ਵਿੱਚ ਸਾਰੀ ਰਿਪੋਰਟ ਜਿਹੜੀ ਹੈ ਉਹ ਤਿਆਰ ਕਰਕੇ ਤੇ ਫਿਰ ਅਸੀਂ ਉਹਦੇ ਮੁਤਾਬਕ ਜਿਹੜਾ ਅੱਗੋਂ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰਨੀ ਹੈ ਹੋਰ, ਉਹਦੀ ਸਾਰੀ ਡਿਟੇਲਡ ਪਲੈਨਿੰਗ ਜਿਹੜੀ ਹੈ ਉਹ ਪਾਰਟੀ ਵੱਲੋਂ ਕਰ ਰਹੇ। ਲੇਕਿਨ ਮੈਨੂੰ ਦੁੱਖ ਇਸ ਗੱਲ ਦਾ ਕਿ ਸਮੱਸਿਆ ਦਾ ਜਿਹੜਾ ਸੰਕਟ ਹੈ ਬਹੁਤ ਗੰਭੀਰ ਹੈ, ਪਰ ਸਾਡੀ ਸਾਰੀ ਰਾਜਨੀਤੀ ਜਿਹੜੀ ਹੈ ਉਹ ਕੇਂਦਰ ਤੇ ਸੂਬੇ ਦੀ ਸਰਕਾਰ ਦੀ, ਉਹ ਡਿਜ਼ਾਸਟਰ ਰਿਲੀਫ ਫੰਡ ਜਿਹੜਾ ਹੈਗਾ ਸਟੇਟ ਦਾ, ਉਹ ਉਹਦੇ ਦੁਆਲੇ ਘੁੰਮੀ ਜਾ ਰਹੀ ਹੈ। ਪ੍ਰਧਾਨ ਮੰਤਰੀ ਜੀ ਕਹਿ ਗਏ ਕਿ 12,000 ਕਰੋੜ ਸਟੇਟ ਦੇ ਕੋਲੇ ਪਿਆ। ਸੂਬੇ ਦੇ ਕਈ ਮੰਤਰੀ ਮੰਨੀ ਜਾਂਦੇ ਆ ਕਿ 12,000 ਪਿਆ, ਪਰ ਸਾਡੇ ਮਾਪਦੰਡ ਇਹੋ ਜਿਹੇ, ਅਸੀਂ ਖਰਚ ਨਹੀਂ ਕਰ ਸਕਦੇ। ਵਿੱਤ ਮੰਤਰੀ ਸਾਹਿਬ ਬਿਲਕੁਲ ਹੀ ਮੁੱਕਰੀ ਜਾਂਦੇ ਆ ਔਰ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਕੁਝ ਅੰਕੜੇ ਦਿੱਤੇ ਆ ਜਿਹੜੇ ਕਿਸੇ ਤਰੀਕੇ ਵੀ ਸਾਨੂੰ ਸੈਟੀਸਫਾਈ ਨਹੀਂ ਕਰਦੇ। ਹਰ ਰੋਜ਼ ਜਦੋਂ ਸਰਕਾਰ ਦਾ ਵੱਖਰਾ ਅੰਕੜਾ ਆਵੇ ਔਰ ਮੁੱਖ ਮੰਤਰੀ ਸਾਹਿਬ ਦਾ ਆਪਣਾ ਹੋਵੇ, ਵਿੱਤ ਮੰਤਰੀ ਦਾ ਆਪਣਾ ਹੋਵੇ, ਤੀਜੇ ਮੰਤਰੀ ਦਾ ਆਪਣਾ ਹੋਵੇ, ਤੇ ਕੁਦਰਤੀ ਗੱਲ ਹੈ, ਸਪਸ਼ਟ ਹੁੰਦਾ ਹੈ ਕਿ ਵੱਡੀ ਗੜਬੜ ਕਿਤੇ ਨਾ ਕਿਤੇ ਹੈ। ਬਹੁਤ ਕੁਝ ਲੁਕਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਹੋ ਰਹੀਆਂ। ਇੱਕ ਤੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ, ਕੇਂਦਰ ਸਰਕਾਰ ਨੂੰ ਵੀ ਤੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੂੰ, ਭਈ ਝਗੜਾ ਕਿਸ ਗੱਲ ਦਾ ਆ? ਜਿਹੜਾ ਸਟੇਟ ਦਾ ਡਿਜ਼ਾਸਟਰ ਰਿਲੀਫ ਫੰਡ ਆ, ਇਹਦੀਆਂ ਮਿਨਿਸਟਰੀ ਆਫ ਹੋਮ ਅਫੇਅਰਸ ਦੀਆਂ ਕਲੀਅਰ ਕੱਟ ਗਾਈਡਲਾਈਨਸ ਆ ਕਿ ਕਿਸ ਤਰੀਕੇ ਇਹ ਪੈਸਾ ਇਕੱਠਾ ਹੋਣਾ, ਕਿਸ ਤਰੀਕੇ ਇਹ ਪੈਸਾ ਅਕਾਊਂਟ ਖੋਲ੍ਹ ਕੇ ਰੱਖਿਆ ਜਾਣਾ, ਕਿਸ ਤਰੀਕੇ ਇਹ ਪੈਸਾ ਖਰਚਿਆ ਜਾਣਾ। ਔਰ ਉਹਦੇ ਵਿੱਚ ਮੈਂਸ਼ਨ ਹੈ ਕਿ ਸਾਲ ਦੇ ਵਿੱਚ ਦੋ ਵਾਰੀ, ਇੱਕ ਵਾਰੀ ਅਪ੍ਰੈਲ ਮਹੀਨੇ ਦੇ ਵਿੱਚ ਔਰ ਇੱਕ ਵਾਰੀ ਅਕਤੂਬਰ ਮਹੀਨੇ ਦੇ ਵਿੱਚ ਸਟੇਟ ਨੇ ਜਿਹੜੀ ਸਾਰੀ ਰਿਪੋਰਟ ਹੈ, ਸਟੇਟਮੈਂਟ ਜਿਹਨੂੰ ਕਹਿੰਦੇ ਆ, ਸਟੇਟਮੈਂਟ ਆਫ ਅਕਾਊਂਟਸ ਜਿਹੜੀ ਟੋਟਲ ਹੈ, ਉਹ ਐਮਐਚਏ ਨੂੰ ਵੀ ਦੇਣੀ ਹੈ, ਮਿਨਿਸਟਰੀ ਆਫ ਹੋਮ ਅਫੇਅਰਸ ਨੂੰ ਵੀ ਔਰ ਫਾਈਨੈਂਸ ਮਿਨਿਸਟਰੀ ਨੂੰ ਵੀ ਭੇਜਣੀ ਹੈ। ਇਹ ਗਾਈਡਲਾਈਨ ਜਿਹੜੀਆਂ ਹੈਗੀਆਂ ਇਹਦੀਆਂ ਐਸਡੀਆਰਐਫ ਦੀਆਂ, ਉਹਦਾ ਪਾਰਟ ਹੈ। ਹੁਣ ਅਕਤੂਬਰ ਦੀ ਰਿਪੋਰਟ ਤਾਂ ਹਾਲੇ 2025 ਦੀ ਤਿਆਰ ਨਹੀਂ ਹੋਈ, ਅਸੀਂ ਵੀ ਸਮਝਦੇ ਹਾਂ, ਪਰ ਅਪ੍ਰੈਲ ਦੀ ਰਿਪੋਰਟ ਤਾਂ ਜਾ ਚੁੱਕੀ ਹੈ। ਤੇ ਮੈਂ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜਾਂ ਤਾਂ ਤੁਸੀਂ ਰੱਖ ਦਿਓ ਮੀਡੀਆ ਦੇ ਵਿੱਚ ਕਿ ਜਿਹੜੀ ਅਪ੍ਰੈਲ 2025 ਦੀ ਰਿਪੋਰਟ ਗਈ ਹੈ as per the MHA guidelines, ਉਹ ਰਿਪੋਰਟ ਕੀ ਹੈ? ਤੇ ਜੇ ਇਹ ਨਹੀਂ ਕਰਦੇ ਤੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਕਿ ਤੁਸੀਂ ਕਿਉਂ ਇਸ ਗੱਲ ਦਾ ਲੁਕਾ ਕਰ ਰਹੇ ਹੋ ਕਿ ਜਿਹੜਾ ਬਜਟ ਦੇ ਵਿੱਚ ਵੀ ਸਾਰੀਆਂ ਫਿਗਰਸ ਹੁੰਦੀਆਂ, ਕੱਲਾ ਕੱਲਾ ਹੈੱਡ ਜਿਹੜਾ ਗਵਰਨਮੈਂਟ ਦਾ, ਹਰ ਇੱਕ ਦੀਆਂ ਫਿਗਰਸ ਸੈਂਟਰ ਗਵਰਨਮੈਂਟ ਕੋਲੇ ਵੀ ਹੁੰਦੀਆਂ, ਸਟੇਟ ਗਵਰਨਮੈਂਟ ਕੋਲੇ ਵੀ ਹੁੰਦੀਆਂ। ਪੋਲੀਟੀਕਲ ਬਿਆਨਬਾਜ਼ੀ ਕਰਨ ਦੀ ਬਜਾਏ ਕਿਉਂ ਨਹੀਂ ਆਪਾਂ ਜਿਹੜੇ ਅਸਲੀ ਡਾਕੂਮੈਂਟਸ ਹੈਗੇ ਆ, ਜਿਹੜੇ ਅਫਸਰਾਂ ਨੇ ਦਸਤਖਤ ਕਰਕੇ ਭੇਜੇ ਹੋਏ ਆ, ਉਹਨੂੰ ਆਪਾਂ ਜਨਤਾ ਦੇ ਵਿੱਚ ਕਿਉਂ ਨਹੀਂ ਰੱਖਦੇ, ਮੀਡੀਆ ਦੇ ਵਿੱਚ ਕਿਉਂ ਨਹੀਂ ਰੱਖਦੇ, ਲੋਕਾਂ ਦੇ ਸਾਹਮਣੇ ਕਿਉਂ ਨਹੀਂ ਰੱਖਦੇ? ਭਾਵੇਂ ਸਟੇਟ ਗਵਰਨਮੈਂਟ ਰੱਖ ਦੇਵੇ, ਭਾਵੇਂ ਸੈਂਟਰ ਗਵਰਨਮੈਂਟ ਰੱਖ ਦੇਵੇ, ਸਾਈਨ ਤਾਂ ਸਟੇਟ ਗਵਰਨਮੈਂਟ ਦੇ ਹੀ ਉਹਦੇ ਉੱਤੇ। ਜੇ ਉਹ ਸਾਹਮਣੇ ਆ ਜਾਵੇ ਤੇ ਮੈਂ ਸਮਝਦਾ ਸਾਰੀ ਹਕੀਕਤ ਕਿ ਗੜਬੜ ਕਿੱਥੇ ਆ, ਮਿਸਯੂਟਿਲਾਈਜ਼ ਕਿੱਥੇ ਹੋਇਆ, ਮਿਸਮੈਨੇਜਮੈਂਟ ਕਿੱਥੇ ਹੋਈ ਹੈ, ਝੂਠ ਕੌਣ ਬੋਲ ਰਿਹਾ, ਸੱਚ ਕੌਣ ਬੋਲ ਰਿਹਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਹਮਣੇ ਆ ਜਾਂਦੀਆਂ। ਇਸ ਕਰਕੇ ਮੈਂ ਤਾਂ ਕਹਿੰਦਾ ਕਿ ਜਿਹੜੀ ਅਪ੍ਰੈਲ ਦੀ 2025 ਦੀ ਰਿਪੋਰਟ ਹੈ ਐਮਐਚਏ ਦੀਆਂ ਗਾਈਡਲਾਈਨ ਦੇ ਮੁਤਾਬਕ, ਉਹ ਜਨਤਕ ਜਿਹੜੀ ਹੈ ਅੱਜ ਹੀ ਹੋ ਜਾਣੀ ਚਾਹੀਦੀ ਹੈ।
ਦੂਜੀ ਗੱਲ ਹੈ ਕਿ ਅੱਜ ਮੁੱਖ ਮੰਤਰੀ ਸਾਹਿਬ ਨੇ ਬੜੀ ਲੰਬੀ ਚੌੜੀ ਪ੍ਰੈਸ ਕਾਨਫਰੰਸ ਕੀਤੀ। ਮੈਂ ਤਾਂ ਸੋਚਿਆ ਸੀ ਅੱਜ ਕੋਈ ਬਹੁਤ ਵੱਡਾ ਐਲਾਨ ਹੋਏਗਾ, ਪਰ ਜੋ ਕੈਬਨਿਟ ਦੇ ਫੈਸਲੇ ਆ, ਕਿਉਂਕਿ ਉਸ ਦਿਨ ਮੁੱਖ ਮੰਤਰੀ ਸਾਹਿਬ ਹਸਪਤਾਲ 'ਚ ਸੀ ਤੇ ਉਹ ਡਿਸੀਜਨ ਕਿਸੇ ਹੋਰ ਨੇ ਅਨਾਉਂਸ ਕੀਤੇ ਆ। ਅੱਜ ਸਾਰੇ ਦੇ ਸਾਰੇ ਉਹ ਫੈਸਲੇ ਮੁੱਖ ਮੰਤਰੀ ਸਾਹਿਬ ਆ ਕੇ ਟੀਵੀ ਤੇ ਪੜ੍ਹ ਕੇ ਦੱਸ ਗਏ। ਫਰਕ ਕੀ ਪੈ ਗਿਆ ਉਸ ਦਿਨ ਦੇ ਵਿੱਚ ਤੇ ਅੱਜ ਦੇ ਜਿਹੜੀਆਂ ਅਨਾਉਂਸਮੈਂਟਾਂ ਹੋਈਆਂ, ਇਹਦੇ ਵਿੱਚ ਫਰਕ ਕੀ ਹੈ? ਉਸ ਦਿਨ ਵੀ ਤੁਸੀਂ ਕਿਹਾ ਸੀ 20,000 ਰੁਪਇਆ ਪਰ ਏਕੜ ਜਿਹੜਾ ਉਹ ਫਸਲਾਂ ਦਾ ਮੁਆਵਜ਼ਾ ਦਿਆਂਗੇ। ਅਸੀਂ ਕਿਹਾ ਸੀ 50,000 ਹੋਣਾ ਚਾਹੀਦਾ, ਤੇ ਅੱਜ ਤੁਸੀਂ ਫੇਰ 20,000 ਰੁਪਇਆ ਨਵੇਂ ਸਿਰੇ ਤੋਂ ਅਨਾਉਂਸ ਕਰ ਦਿੱਤਾ। ਇਸੇ ਤਰ੍ਹਾਂ ਹੀ ਤੁਸੀਂ ਬਾਕੀ ਚੀਜ਼ਾਂ ਦਾ ਅਨਾਉਂਸ ਕਰ ਦਿੱਤਾ। ਪਰ ਮੈਂ ਹੈਰਾਨ ਆ ਕਿ ਜਿਹੜਾ ਇੱਕ ਵੀ ਸ਼ਬਦ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਦਲਿਤ ਵਰਗ ਹੈ, ਜਿਹੜਾ ਖੇਤ ਮਜ਼ਦੂਰ ਹੈ, ਜਿਹੜੇ ਗਰੀਬ ਲੋਕ ਹੈ, ਜਿਹੜੇ ਦੁਕਾਨਦਾਰ ਹੈ, ਹੜ੍ਹ ਨੇ ਤਾਂ ਨਹੀਂ ਦੇਖਿਆ ਕਿ ਇਹ ਘਰ ਕਿਹਦਾ ਹੈਗਾ, ਜ਼ਿਮੀਂਦਾਰ ਦਾ ਕਿ ਕਿਸੇ ਦਲਿਤ ਪਰਿਵਾਰ ਦਾ, ਕਿ ਕਿਸੇ ਜ਼ਮੀਨ ਵਾਲੇ ਦਾ ਕਿ ਕਿਸੇ ਬੇਜ਼ਮੀਨ ਵਾਲੇ ਦਾ। ਉੱਥੇ ਤਾਂ ਬਰਬਾਦੀ ਹੋਈ ਹੈ ਤਾਂ ਸਾਰੇ ਪਿੰਡ ਦੀ ਹੋਈ ਹੈ। ਤੇ ਜਿਹਦੇ ਕੋਲੇ ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ, ਮਜ਼ਦੂਰੀ ਕਰਕੇ ਇਸੇ ਹੀ ਝੋਨੇ ਦੀ ਫਸਲ ਦੇ ਵਿੱਚੋਂ ਜਿਹਨੇ ਰੋਟੀ ਰੋਜੀ ਕਮਾਉਣੀ ਸੀ, ਉਹਦਾ ਕੀ ਬਣੇਗਾ? ਉਹਦੇ ਵਾਸਤੇ ਇੱਕ ਲਫ਼ਜ਼।